ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੂਰ ਨੇੜੇ ਆਏ ਸਾਰੇ ਵੀਰ ਭਰਾਵਾਂ ਨੂੰ। ਜੋ ਮਾਹੌਲ ਆ, ਕਬੱਡੀ ਕੱਪ ਚੱਲ ਰਿਹਾ, ਉਹਤੇ ਗਾਣਾ ਲਿਖਿਆ ਇੱਕ, ਸੁਣ ਕੇ ਜਰਾ। ਉਹ ਸਾਲਾਂ ਜਿਹੇ ਜੁੱਸੇ ਲੱਖ ਲੱਖ ਕਰਦੇ, ਉਹ ਪੈਂਦੀਆਂ ਨੇ ਰੇਡਾਂ ਉੱਠਦੇ ਨੇ ਕਰਦੇ। ਉਹ ਮੈਦਾਨੇ ਉੱਤਰੇ ਨੇ ਪੁੱਤ ਸ਼ੀਰੀਆਂ ਮਾਵਾਂ ਦੇ, ਉਹ ਲੋਕੀ ਲੱਖਾਂ ਦੇ ਨਾਮ ਰੇਡਾਂ ਉੱਤੇ ਧਰਦੇ। ਉਹ ਗੁੰਦਮੇ ਸਰੀਰ ਬੋਲੇ ਮਿਹਨਤ ਅੰਤਾਂ ਦੀ, ਉਹ ਗੁੰਦਮੇ ਸਰੀਰ ਬੋਲੇ ਮਿਹਨਤ ਅੰਤਾਂ ਦੀ, ਅੱਗ ਵਾਂਗੂ ਦੇਖ ਲੂ ਸਰੀਰ ਬਲਦਾ। ਉਹ ਮਾਨਸਾ ਚ ਪੈਂਦਾ ਰੰਗਿਆੜ ਸੁਣਦਾ, jawaharke Kabaddi cup ਚੱਲਦਾ। ਉਹ ਮਾਨਸਾ ਚ ਪੈਂਦਾ ਰੰਗਿਆੜ ਸੁਣਦਾ, jawaharke Kabaddi cup ਚੱਲਦਾ। ਉਹ ਹਾਣਦਿਆਂ ਨਾਲ ਹੁੰਦੀਆਂ ਨੇ ਟੱਕਰਾਂ, ਸ਼ੋਰ ਪੈਂਦਾ ਜਦੋਂ ਕੁੰਡੀਆਂ ਦੇ ਸਿੰਗ ਫਸਦੇ। ਕਿਹੜਾ ਕਿੰਨੇ ਜੋਗਾ ਕਿੰਨੀ ਕੂਆ ਮਾਰਚ, ਅਸਲ 'ਚ ਜਿੱਤ ਦੇ ਪੱਕ ਦੱਸਦੇ। ਉਹ ਜ਼ਿਆਦਾ ਬੋਲਦੇ ਨੇ ਜਿਹੜੇ ਮੂੰਹ ਬੰਦ ਕਰਵਾਉਣੇ, ਉਹ ਜ਼ਿਆਦਾ ਬੋਲਦੇ ਨੇ ਜਿਹੜੇ ਮੂੰਹ ਬੰਦ ਕਰਵਾਉਣੇ, ਆਉਣ ਵਾਲਾ ਟਾਈਮ ਆ Dhillon ਦੇ ਬੱਲ ਦਾ। ਉਹ ਮਾਨਸਾ 'ਚ ਪੈਂਦਾ ਰੰਗਿਆੜ ਸੁਣਦਾ, jawaharke Kabaddi cup ਚੱਲਦਾ। ਉਹ ਮਾਨਸਾ 'ਚ ਪੈਂਦਾ ਰੰਗਿਆੜ ਸੁਣਦਾ, jawaharke Kabaddi cup ਚੱਲਦਾ। ਉਹ ਬੋਲਦਾ ਪੰਜਾਬ ਦਿਖ ਵਿੱਚੋਂ ਡੋਲਿਆ, ਉਹ ਬੋਲਦਾ ਪੰਜਾਬ ਦਿਖ ਵਿੱਚੋਂ ਡੋਲਿਆ, ਸੋਹਣੇ ਮਾਣ ਜਾਏ ਮੱਖਣੀਆਂ ਨਾਲ ਪਲੇ ਨੇ। ਉਹ ਚੌੜੇ ਨੇ ਸਰੀਰ ਕੋਲ ਪਹਿਲਵਾਨਾਂ ਦੇ, ਚਾਰ ਸਾਲ ਜਿਹੀ ਮਿੱਟੀ ਮਿੰਟ ਦੇ ਤਲੇ ਨੇ। ਆਹ ਉੜਦਾ ਪੰਜਾਬ ਜੋ ਜੋ ਆਖਦੇ, ਆਹ ਉੜਦਾ ਪੰਜਾਬ ਜੋ ਜੋ ਆਖਦੇ, ਉਹ ਦੇਖੋ ਖੇਡਦਾ ਮੈਦਾਨੇ ਜੂਥ ਅੱਜ ਕੱਲ ਦਾ। ਉਹ ਮਾਨਸਾ ਚ ਪੈਂਦਾ ਰੰਗਿਆੜ ਸੁਣਦਾ, jawaharke Kabaddi cup ਚੱਲਦਾ। ਉਹ ਮਾਨਸਾ ਚ ਪੈਂਦਾ ਰੰਗਿਆੜ ਸੁਣਦਾ, jawaharke Kabaddi cup ਚੱਲਦਾ। ਧੰਨਵਾਦ ਜੀ ਸਾਰੇ।
ਤਾੜੀਆਂ ਮਾਰਦਾ।